ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਐਤਵਾਰ ਦੇ ਦਿਨ 2 ਰੋਟੀਆਂ ਕਿਸੇ ਨੂੰ ਇਸ ਤਰੀਕੇ ਦੇ ਨਾਲ ਦਾਨ ਦੇ ਵਿੱਚ ਦੇ ਸਕਦੇ ਹੋ ਤਾਂ ਤੁਹਾਡੀ ਅੰਤਾਂ ਦੀ ਗਰੀਬੀ ਦੂਰ ਹੋ ਜਾਵੇਗੀ। ਸੰਗਤ ਜੀ, ਤੁਹਾਡੀਆਂ 7 ਪੁਸ਼ਤਾਂ ਰਾਜ ਕਰਨਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਦਾ ਸੀ। ਰਾਜਾ ਸੰਤ ਫਕੀਰ ਤੇ ਮੰਗਤਿਆਂ ਤੋਂ ਬੜੀ ਜ਼ਿਆਦਾ ਈਰਖਾ ਕਰਦਾ ਸੀ। ਉਹਨੇ ਇੱਕ ਦਿਨ ਐਲਾਨ ਕਰ ਦਿੱਤਾ ਕਿ ਮੇਰੇ ਨਗਰ ਦੇ ਵਿੱਚ ਕਿਸੇ ਸੰਤ ਫਕੀਰ ਜਾਂ ਮੰਗਤੇ ਨੂੰ ਕਿਸੇ ਨੇ ਵੀ ਪ੍ਰਸ਼ਾਦਾ ਪਾਣੀ ਨਹੀਂ ਦੇਣਾ। ਜੇਕਰ ਮੈਂ ਕਿਸੇ ਨੂੰ ਪ੍ਰਸ਼ਾਦਾ ਪਾਣੀ ਦਿੰਦਿਆਂ ਹੋਇਆਂ ਦੇਖ ਲਿਆ ਤਾਂ ਉਸਦੇ ਹੱਥ ਉਹਦੇ ਸਰੀਰ ਦੇ ਨਾਲੋਂ ਵੱਖ ਕਰ ਦੇਵਾਂਗਾ। ਇਹ ਐਲਾਨ ਸੁਣ ਕੇ ਸਾਰੇ ਹੀ ਨਗਰ ਦੇ ਵਿੱਚ ਸਹਿਮ ਦਾ ਮਾਹੌਲ ਫੈਲ ਗਿਆ। ਜੇਕਰ ਕੋਈ ਉੱਥੇ ਆਉਂਦਾ ਤਾਂ ਨਗਰ ਵਾਲੇ ਉਸ ਨੂੰ ਵੇਖ ਕੇ ਦਰਵਾਜ਼ਾ ਬੰਦ ਕਰ ਲੈਂਦੇ। ਅੱਜ ਇਹੀ ਵਾਪਰਿਆ। ਅੱਜ ਜਦੋਂ ਇੱਕ ਸੰਤ ਫਕੀਰ ਨਗਰ ਦੇ ਵਿੱਚ ਆਏ, ਉਹਨਾਂ ਦਰ ਦਾ ਬੂਹਾ ਖੜਕਾਇਆ ਤੇ ਦਰ ਦਾ ਬੂਹਾ ਖੜਕਾਇਆ। ਉਹਨਾਂ ਹਰ ਇੱਕ ਨੂੰ ਕਿਹਾ, 2 ਪ੍ਰਸ਼ਾਦਿਆਂ ਦੀ ਆਸ ਲੈ ਕੇ ਆਇਆ ਹਾਂ। ਪਰ ਉਹਨਾਂ ਨੂੰ ਵੇਖ ਕੇ ਹਰ ਇੱਕ ਨੇ ਬੂਹਾ ਬੰਦ ਕਰ ਲਿਆ। ਹੁਣ ਪ੍ਰਸ਼ਾਦਾ ਤਾਂ ਉਹ ਵੀ ਦੇਣਾ ਚਾਹੁੰਦੇ ਸਨ, ਪਰ ਇਹ ਵੀ ਸੀ ਕਿ ਜੇਕਰ ਕਿਸੇ ਨੇ ਵੇਖ ਲਿਆ ਤੇ ਰਾਜੇ ਤੱਕ ਸ਼ਿਕਾਇਤ ਕਰ ਦਿੱਤੀ ਜਾਵੇਗੀ, ਸਾਰੇ ਪਰਿਵਾਰ ਦੇ ਹੱਥ ਚਲੇ ਜਾਣਗੇ। ਡਰ ਦੇ ਕਰਕੇ ਸਭ ਨੇ ਆਪਣੇ ਬੂਹੇ ਬੰਦ ਕਰ ਲਏ। ਹੁਣ ਉਹ ਸੰਤ ਫਕੀਰ ਸਾਰਾ ਨਗਰ ਲੰਘ ਕੇ ਨਗਰ ਤੋਂ ਬਾਹਰ ਇੱਕ ਕੁਟੀਆ ਸੀ। ਬੜੀ ਆਸ ਦੇ ਨਾਲ ਉਹਦਾ ਬੂਹਾ ਖੜਕਾਇਆ ਤੇ ਅੰਦਰੋਂ ਇੱਕ ਬੀਬੀ ਬਾਹਰ ਆਈ। ਉਹਨੂੰ ਕਿਹਾ, ਬੀਬਾ, ਤੂੰ ਇੱਥੇ ਇਕੱਲੀ ਰਹਿੰਦੀ ਹੈ? ਉਹਨੇ ਕਿਹਾ, ਹਾਂ, ਇੱਥੇ ਮੈਂ ਇਕੱਲੀ ਰਹਿੰਦੀ ਹਾਂ, ਮਾਤਾ ਪਿਤਾ ਗੁਜ਼ਰ ਗਏ ਹਨ। ਸੰਤ ਫਕੀਰ ਕਹਿੰਦੇ ਕਿ ਮੈਂ 2 ਪ੍ਰਸ਼ਾਦਿਆਂ ਦੀ ਆਸ ਲੈ ਕੇ ਆਇਆ ਹਾਂ, ਸਾਰੇ ਨਗਰ 'ਚ ਗਿਆ ਹਾਂ, ਕਿਸੇ ਨੇ ਵੀ ਪ੍ਰਸ਼ਾਦਾ ਨਹੀਂ ਦਿੱਤਾ। ਜੇਕਰ ਤੇਰੇ ਕੋਲ ਹਨ ਤਾਂ ਮੈਨੂੰ 2 ਪ੍ਰਸ਼ਾਦੇ ਦੇ ਦੇ। ਉਹਨੇ ਕਿਹਾ, ਬਾਬਾ, ਪ੍ਰਸ਼ਾਦੇ ਤਾਂ ਹਨ, ਪਰ ਸਾਡੇ ਨਗਰ ਦੇ ਰਾਜੇ ਨੇ ਐਲਾਨ ਕੀਤਾ ਹੈ ਕਿ ਜੇ ਕਿਸੇ ਸੰਤ ਫਕੀਰ ਜਾਂ ਮੰਗਤੇ ਨੂੰ ਪ੍ਰਸ਼ਾਦੇ ਦਿੱਤੇ ਤਾਂ ਤੁਹਾਡੇ ਹੱਥ ਤੁਹਾਡੇ ਜਿਸਮ ਦੇ ਨਾਲੋਂ ਵੱਖ ਕਰ ਦੇਵਾਂਗਾ, ਤੁਹਾਡੇ ਹੱਥ ਕਲਮ ਕਰ ਦੇਵਾਂਗਾ, ਇਸ ਕਰਕੇ ਤੁਹਾਨੂੰ ਪ੍ਰਸ਼ਾਦਾ ਨਹੀਂ ਦੇ ਸਕਦੀ। ਉਹਨਾਂ ਫਿਰ ਕਹਿਣਾ ਸ਼ੁਰੂ ਕਰ ਦਿੱਤਾ ਕਿ 2 ਪ੍ਰਸ਼ਾਦੇ ਦੇ ਕੇ ਪਰਮਾਤਮਾ ਤੇਰਾ ਭਲਾ ਕਰੇਗਾ। ਉਹ ਵਾਰ-ਵਾਰ ਦੁਆਵਾਂ ਦੇਣ ਲੱਗੇ ਕਿ ਹੁਣ ਬੀਬੀ ਨੇ ਆਸੇ-ਪਾਸੇ ਦੇਖਿਆ ਤੇ ਕੋਈ ਨਹੀਂ ਸੀ। ਉਹ ਅੰਦਰ ਗਈ ਤੇ ਉਹਨੇ 2 ਪ੍ਰਸ਼ਾਦੇ ਲਿਆ ਕੇ ਸੰਤ ਫਕੀਰ ਦੀ ਤਲੀ ਦੇ ਉੱਤੇ ਰੱਖ ਦਿੱਤੇ। ਸੰਤ ਫਕੀਰ ਉਹ 2 ਪ੍ਰਸ਼ਾਦੇ ਲਏ ਤੇ ਉੱਥੋਂ ਚਲੇ ਗਏ। ਪਰ ਜਦੋਂ ਉਸ ਬੀਬੀ ਨੇ 2 ਪ੍ਰਸ਼ਾਦੇ ਦਿੱਤੇ ਸਨ, ਉਸ ਸਮੇਂ ਕੋਈ ਰਾਹਗੀਰ ਮੁਸਾਫਰ ਨਗਰ ਦਾ ਉੱਥੋਂ ਲੰਘਦਾ ਜਾ ਰਿਹਾ ਸੀ। ਉਹਨੇ ਜਾ ਕੇ ਵੇਖ ਲਿਆ ਤੇ ਜਾ ਕੇ ਉਹਨੇ ਗੱਲ ਸਾਰੀ ਘਰ ਦੱਸ ਦਿੱਤੀ। ਉਹਦੀ ਪਤਨੀ ਨੇ ਅੱਗੇ ਦੱਸੀ ਤੇ ਸ਼ਾਮ ਤੱਕ ਇਹ ਖਬਰ ਰਾਜ ਦੇ ਰਾਜੇ ਤੱਕ ਪਹੁੰਚ ਚੁੱਕੀ ਸੀ। ਜਦੋਂ ਖਬਰ ਰਾਜੇ ਤੱਕ ਪਹੁੰਚੀ ਤਾਂ ਰਾਜੇ ਦੇ 2 ਸੈਨਿਕਾਂ ਨੂੰ ਭੇਜਿਆ ਗਿਆ, ਜਾ ਕੇ ਉਸ ਬੀਬੀ ਨੂੰ ਲੈ ਕੇ ਆਓ ਤੇ ਜਾਂ ਉਸਦੇ ਹੱਥ ਜਿਹੜੇ ਹਨ ਜਿਸਮ ਨਾਲੋਂ ਵੱਖ ਕਰ ਦਿਓ, ਜਿਸ ਹੱਥਾਂ ਦੇ ਨਾਲ ਉਸ ਨੇ ਪ੍ਰਸ਼ਾਦੇ ਦਾਨ ਕੀਤੇ ਹਨ ਉਹੀ 2 ਹੱਥ ਉਹਦੇ ਲਿਆ ਕੇ ਮੈਨੂੰ ਦਿਓ। ਸੈਨਿਕ ਆਏ, ਉਹਨਾਂ ਬੂਹਾ ਖੜਕਾਇਆ, ਬੀਬੀ ਬਾਹਰ ਆਈ। ਉਹਨੇ ਕੁਝ ਨਾ ਪੁੱਛਿਆ ਤੇ ਬੀਬੀ ਦੇ ਦੋਵੇਂ ਹੱਥ ਹੀ ਕਲਮ ਕਰ ਦਿੱਤੇ ਗਏ ਤੇ ਲੈ ਕੇ ਚਲੇ ਗਏ। ਜਾ ਕੇ ਰਾਜੇ ਨੂੰ ਵਿਖਾ ਦਿੱਤੀ। ਬੀਬੀ ਬੜਾ ਰੋਈ ਤੇ ਕੁਰਲਾਈ, ਪਰ ਸੁਣਨ ਵਾਲਾ ਕੋਈ ਨਹੀਂ ਸੀ। ਹੁਣ ਕੁਝ ਸਮੇਂ ਬਾਅਦ ਰਾਜੇ ਦੇ ਮਨ ਦੇ ਵਿੱਚ ਖਿਆਲ ਆਇਆ ਕਿ ਉਸ ਦੁਨੀਆ ਦੀ ਸਭ ਤੋਂ ਸੋਹਣੀ ਬੀਬੀ ਦੇ ਨਾਲ ਆਪਣਾ ਵਿਆਹ ਕਰਵਾਉਣਾ ਚਾਹੁੰਦਾ। ਉਹ ਆਪਣੀ ਮਾਤਾ ਜੀ ਦੇ ਕੋਲ ਗਿਆ ਤੇ ਉਹਦੀ ਮਾਤਾ ਕੋਲ ਐਸੀ ਵਿਦਿਆ ਸ਼ਕਤੀ ਸੀ, ਘਰ ਬੈਠੇ ਹੀ ਦੂਰ ਦੂਰ ਤੱਕ ਵੇਖ ਸਕਦੀ ਸੀ। ਉਹ ਆਪਣੀ ਮਾਂ ਨੂੰ ਜਾ ਕੇ ਦੱਸਦਾ ਕਿ ਉਹਦੀ ਮਾਤਾ ਨੇ ਪਰਾਤ 'ਚ ਪਾਣੀ ਪਾਇਆ ਤੇ ਉਹਨੇ ਕੁਝ ਵੇਖਿਆ ਤੇ ਦੱਸਣ ਲੱਗੀ, ਕਿਹਾ ਕਿ ਤੇਰਾ ਇਸ ਦੁਨੀਆ ਦੀ ਸਭ ਤੋਂ ਬੀਬੀ ਜਿਹੜੀ ਸੋਹਣੀ ਹੈ ਉਹਦੇ ਨਾਲ ਵਿਆਹ ਤੇ ਹੋ ਸਕਦਾ ਹੈ, ਪਰ ਉਹਦੇ 'ਚ ਇੱਕ ਕਮੀ ਹੈ। ਕਿਹਾ ਕਮੀ ਕੀ ਹੈ? ਕਹਿੰਦੇ ਕਿ ਉਹਦੇ ਹੱਥ ਨਹੀਂ ਹੈ। ਉਹਨੇ ਕਿਹਾ ਕਿ ਮੈਨੂੰ ਮਨਜ਼ੂਰ ਹੈ। ਹੁਣ ਇਹ ਬੀਬੀ ਜਿਹੜੀ ਸੀ ਉਸ ਰਾਜੇ ਦੇ ਖੁਦ ਹੱਥ ਵਢਾਏ ਸਨ, ਕਿਉਂਕਿ ਇਹ ਉਹ ਬੀਬੀ ਸੀ ਜਿਸ ਦੇ ਰਾਜੇ ਨੇ ਖੁਦ ਹੀ ਹੱਥ ਵੱਢੇ ਸਨ। ਕਹਿੰਦੇ ਕਿ ਹੁਣ ਰਾਜਾ ਉੱਥੇ ਗਿਆ ਤੇ ਉਸਦੇ ਨਾਲ ਵਿਆਹ ਕਰਕੇ ਉਸ ਨੂੰ ਲੈ ਆਇਆ। ਹੁਣ ਰਾਜਾ ਜੋ ਸੀ ਉਹਦੀਆਂ ਪਹਿਲੀਆਂ 2 ਰਾਣੀਆਂ ਸਨ। ਰਾਜੇ ਨੇ ਹੁਣ ਇਸ ਨੂੰ ਬੜੀ ਹੀ ਇੱਜ਼ਤ ਮਾਣ ਦੇ ਨਾਲ ਰੱਖਿਆ ਕਰਨਾ। ਇਹ ਵੇਖ ਕੇ ਪਹਿਲੀਆਂ 2 ਰਾਣੀਆਂ ਬੜਾ ਗੁੱਸਾ ਕਰਨ ਲੱਗੀਆਂ ਤੇ ਬੜਾ ਖਫਾ ਰਿਹਾ ਕਰਨਾ। ਉਹਨਾਂ ਨੇ ਹੁਣ ਉਹ ਕਿਸੇ ਆਨੇ ਬਹਾਨੇ ਸੋਚਣ ਲੱਗੀਆਂ ਕਿ ਇਸ ਨੂੰ ਮਹਿਲ ਦੇ ਵਿੱਚੋਂ ਕਿਵੇਂ ਕੱਢਿਆ ਜਾਵੇ। ਹੁਣ ਉਹ ਦਰਿਆ ਦਿਲੀ ਸਨ ਤੇ ਉਹਨੇ ਛੋਟੇ-ਛੋਟੇ ਆਸੇ-ਪਾਸੇ ਉੱਥੇ ਜਿਹੜੇ ਕੰਮ ਕਰਦੇ ਸਨ ਉਹਨਾਂ ਦੀ ਮਦਦ ਕਰਿਆ ਕਰਨੀ। ਹਰ ਵਤੀਰਾ ਕਰਕੇ, ਚੰਗੇ ਵਤੀਰੇ ਕਰਕੇ ਕਿਸੇ ਨਾ ਕਿਸੇ ਦੀ ਮਦਦ ਕਰ ਦਿਆ ਕਰਨੀ। ਛੋਟੀ ਰਾਣੀ ਦੀ ਸਾਰੇ ਹੀ ਤਾਰੀਫ ਕਰਿਆ ਕਰਦੇ ਸਨ। ਹੁਣ ਵੱਡੀਆਂ ਰਾਣੀਆਂ ਨੂੰ ਵੇਖ ਕੇ ਬੜਾ ਹੀ ਜ਼ਿਆਦਾ ਗੁੱਸਾ ਆਇਆ ਕਰਨਾ। ਉਹਨਾਂ ਦੋਵਾਂ ਨੇ ਹੁਣ ਮੌਕਾ ਲੱਭਦਿਆਂ ਹੀ ਰਹਿਣਾ ਕਿ ਕਦੋਂ ਛੋਟੀ ਰਾਣੀ ਨੂੰ ਅਸੀਂ ਇੱਥੋਂ ਕੱਢੀਏ। ਤੇ ਹੁਣ ਹੋਇਆ ਕਿ ਉਹ ਰਾਜੇ ਦਾ ਕਿਸੇ ਦੂਰ ਦੁਰਾਡੇ ਰਾਜੇ ਨਾਲ ਯੁੱਧ ਛਿੜ ਗਿਆ। ਰਾਜਾ ਹੁਣ ਉੱਥੇ ਚਲਾ ਗਿਆ ਤੇ ਰਾਜਾ ਲਗਭਗ 6 ਮਹੀਨੇ ਉੱਥੇ ਰਿਹਾ ਤੇ ਹੁਣ ਰਾਣੀਆਂ ਭਾਲ ਕਰਨ ਲੱਗੀਆਂ ਕਿ ਕੋਈ ਵੀ ਮੌਕਾ ਲੱਭੇ ਤੇ ਇਹਨੂੰ ਛੋਟੀ ਰਾਣੀ ਨੂੰ ਘਰ ਦੇ ਵਿੱਚੋਂ ਬਾਹਰ ਕੱਢ ਦਈਏ। ਛੋਟੀ ਰਾਣੀ ਦੇ ਘਰ ਪੁੱਤਰ ਦੀ ਦਾਤ ਪ੍ਰਾਪਤ ਹੋਈ। ਹੁਣ ਰਾਣੀਆਂ ਤਾਂ ਇਸ ਮੌਕੇ ਦੀ ਭਾਲ ਵਿੱਚ ਸਨ ਕਿ ਰਾਜੇ ਨੂੰ ਲਿਖ ਕੇ ਭੇਜ ਦਿੱਤਾ ਕਿ ਤੇਰੇ ਘਰ ਪੁੱਤਰ ਦੀ ਦਾਤ ਪ੍ਰਾਪਤ ਹੋਈ ਹੈ, ਪਰ ਤੇਰੀ ਰਾਣੀ ਬਦਕਾਰ ਹੈ। ਰਾਜੇ ਨੇ ਜਦੋਂ ਇਹ ਚਿੱਠੀ ਮਿਲੀ ਤਾਂ ਰਾਜੇ ਨੂੰ ਬੜਾ ਗੁੱਸਾ ਆਇਆ, ਬੜਾ ਖਫਾ ਹੋਇਆ। ਉਹਨੇ ਇੱਕ ਚਿੱਠੀ ਲਿਖੀ, ਜਵਾਬ ਵਿੱਚ ਲਿਖਿਆ, ਉਹਦੇ ਗਲ 'ਚ ਇੱਕ ਚੁੰਨੀ ਪਾ ਕੇ ਉਸ ਨੂੰ ਚੁੰਨੀ ਦੇ ਨਾਲ ਉਹਦੇ ਪੁੱਤਰ ਨੂੰ ਪਾ ਕੇ ਦੋਹਾਂ ਨੂੰ ਨਗਰ ਤੋਂ ਬਾਹਰ ਜਿਹੜੀ ਵੀ ਹੱਦ ਹੈ ਜੰਗਲ ਵਿੱਚ ਛੱਡ ਕੇ ਆਓ। ਜਦੋਂ ਚਿੱਠੀ ਆਈ ਤੇ ਰਾਣੀਆਂ ਨੇ ਪੜ੍ਹੀ ਤੇ ਬੜੀਆਂ ਖੁਸ਼ ਹੋਈਆਂ। ਉਹਨਾਂ ਦੇ ਦੋ ਸੈਨਿਕ ਸੱਦੇ ਤੇ ਗਲ ਵਿੱਚ ਚੁੰਨੀ ਪਵਾਈ ਤੇ ਉਹਦੇ ਪੁੱਤਰ ਨੂੰ ਵੀ ਨਾਲ ਹੀ ਪਾ ਕੇ ਤੇ ਲੈ ਕੇ ਚਲੇ ਗਏ। ਉੱਥੇ ਜਿੰਨੀ ਪਰਜਾ ਸੀ ਉਹ ਸਭ ਦਾ ਭਲਾ ਕਰਨਾ ਚਾਹੁੰਦੀ ਸੀ। ਬੜੇ ਰੋਏ ਤੇ ਕੁਰਲਾਏ, ਪਰ ਰਾਣੀਆਂ ਕਿੱਥੇ ਪੇਸ਼ ਜਾਣ ਦਿੰਦੀਆਂ ਸਨ। ਹੁਣ ਉਹਨੂੰ ਲੈ ਕੇ ਜੰਗਲ ਦੇ ਵਿੱਚ ਚਲੇ ਗਏ। ਤੁਰਦੇ ਤੁਰਦੇ ਬੜੀ ਦੂਰ ਛੱਡ ਆਏ ਤੇ ਸਵੇਰ ਦੇਰ ਤੋਂ ਤੁਰੇ ਸਨ। ਤਿੱਖੜ ਦੁਪਹਿਰ ਹੋ ਚੁੱਕੀ ਸੀ। ਉਹਨੂੰ ਛੱਡ ਕੇ ਵਾਪਸ ਆ ਗਏ। ਹੁਣ ਉਹ ਛੱਡਣਾ ਨਹੀਂ ਸਨ ਚਾਹੁੰਦੇ, ਪਰ ਉਹਨਾਂ ਦੀ ਮਜਬੂਰੀ ਸੀ। ਜਦੋਂ ਉਹ ਛੱਡ ਕੇ ਆਏ ਤੇ ਉਹਨੂੰ ਪਿਆਸ ਲੱਗੀ ਹੋਈ ਸੀ। ਅੱਗੋਂ ਤੁਰਦੀ ਜਾਂਦੀ ਜਦੋਂ ਕਾਫੀ ਅੱਗੇ ਗਈ ਤੇ ਜਾ ਕੇ ਵੇਖਿਆ ਇੱਕ ਦਰਿਆ ਤੇ ਝੁੱਕ ਕੇ ਪਾਣੀ ਪੀਣ ਲੱਗੀ। ਜਿਵੇਂ ਹੀ ਪਾਣੀ ਪੀਣ ਲੱਗੀ ਤੇ ਉਹਦਾ ਜਿਹੜਾ ਪੁੱਤਰ ਸੀ, ਹੁਣ ਹੱਥ ਤੇ ਨਹੀਂ ਸਨ, ਉਹ ਦਰਿਆ ਦੇ ਵਿੱਚ ਰੁੜ ਗਿਆ। ਉਹ ਬੜਾ ਹੀ ਰੋਈ ਕੁਰਲਾਈ, ਉੱਥੇ ਬੈਠੇ ਉਹਦੀ ਕੋਈ ਪੇਸ਼ ਨਹੀਂ ਸੀ ਜਾ ਰਹੀ। ਉਹ ਸਭ ਕੁਝ ਭੁੱਲ ਚੁੱਕੀ ਸੀ ਕਿ ਭੁੱਖ ਪਿਆਸ, ਉਹਨੂੰ ਸਿਰਫ ਯਾਦ ਸੀ ਮੇਰਾ ਪੁੱਤਰ ਮੇਰੇ ਹੱਥ 'ਚ ਹੁੰਦੇ ਤਾਂ ਮੈਂ ਆਪਣੇ ਪੁੱਤ ਨੂੰ ਬਚਾ ਲੈਂਦੀ, ਨਾਲ ਹੀ ਉਸ ਨੂੰ ਬਾਹਰ ਕੱਢ ਲੈਂਦੀ। ਹੁਣ ਰੋ ਰੋ ਕੇ ਲਗਭਗ ਸ਼ਾਮ ਦਾ ਸਮਾਂ ਹੋ ਗਿਆ। ਸ਼ਾਮ ਨੂੰ ਉਹਨੂੰ ਐਵੇਂ ਲੱਗਾ ਕਿਸੇ ਨੇ ਆ ਕੇ ਉਹਦੇ ਮੋਢੇ ਤੇ ਹੱਥ ਰੱਖਿਆ। ਕਿਸੇ ਨੇ ਕਿਹਾ, ਬੀਬਾ ਤੂੰ ਰੋਂਦੀ ਕਿਉਂ ਹੈ? ਉਹਨੇ ਪਿੱਛੇ ਮੁੜ ਕੇ ਵੇਖਿਆ, ਦੋ ਸਫੇਦ ਪੋਸ਼ ਉਹਦੇ ਪਿੱਛੇ ਖੜ੍ਹੇ ਹੋਏ ਸਨ। ਉਹਨਾਂ ਦੇ ਚਿਹਰੇ ਤੇ ਵਾਕਿਆ ਹੀ ਬੜਾ ਨੂਰ ਸੀ। ਐਵੇਂ ਲੱਗਦਾ ਸੀ ਜਿਵੇਂ ਪਰਮਾਤਮਾ ਦੇ ਫਰਿਸ਼ਤੇ ਧਰਤੀ ਤੇ ਭੇਜ ਦਿੱਤੇ ਹੋਣ। ਉਹਨਾਂ ਪੁੱਛਿਆ, ਬੀਬਾ ਤੂੰ ਰੋ ਕਿਉਂ ਰਹੀ ਹੈ? ਇਸ ਜੰਗਲ ਵਿੱਚ ਦੂਰ ਦੁਰਾਡੇ ਤੱਕ ਕੋਈ ਮਨੁੱਖ ਜਾਤ ਨਹੀਂ ਹੈ, ਪਰ ਤੂੰ ਇੱਥੇ ਕੀ ਕਰਦੀ ਪਈ ਹੈ? ਉਹਨੇ ਰੋ ਰੋ ਕੇ ਦੱਸਿਆ ਕਿ ਇਹਦੇ 'ਚ ਮੇਰਾ ਕੋਈ ਕਸੂਰ ਨਹੀਂ, ਮੈਂ ਦੂਰ ਤੋਂ ਚੱਲ ਕੇ ਆਈ ਹਾਂ, ਰਾਜੇ ਦੀ ਪਤਨੀ ਹਾਂ ਤੇ ਰਾਜੇ ਨੇ ਮੈਨੂੰ ਦੇਸ਼ ਤੋਂ ਨਿਕਾਲ ਦਿੱਤਾ ਹੈ, ਮੇਰੇ ਹੱਥ ਨਹੀਂ ਹਨ। ਇਹ ਚੁੰਨੀ 'ਚ ਮੇਰਾ ਪੁੱਤਰ ਸੀ, ਮੈਨੂੰ ਤੁਰ ਤੁਰ ਕੇ ਪਿਆਸ ਲੱਗੀ ਸੀ, ਮੈਂ ਦਰਿਆ ਤੇ ਪਾਣੀ ਪੀਣ ਆਈ, ਪਰ ਮੇਰਾ ਪੁੱਤਰ ਜਦੋਂ ਮੈਂ ਥੱਲੇ ਹੋਈ ਤਾਂ ਪਾਣੀ ਵਿੱਚ ਰੁੜ ਗਿਆ। ਮੈਂ ਹੁਣ ਉਸ ਨੂੰ ਲੱਭ ਰਹੀ ਹਾਂ, ਬਿਲਕ ਰਹੀ ਹਾਂ, ਹੱਥ ਹੁੰਦੇ ਤਾਂ ਉਸ ਨੂੰ ਫੜ ਲੈਂਦੀ। ਇੰਨੇ ਨੂੰ ਉਹਨਾਂ ਵਿੱਚੋਂ ਇੱਕ ਨੇ ਪਾਣੀ 'ਚ ਹੱਥ ਪਾਇਆ, ਉਹਦਾ ਪੁੱਤਰ ਬਾਹਰ ਕੱਢ ਦਿੱਤਾ। ਦੂਜੇ ਨੇ ਉਹਦੀਆਂ ਬਾਹਾਂ ਜਿਹੜੀਆਂ ਸਨ ਉਹ ਹੱਥ ਰੱਖਿਆ ਤੇ ਉਹ ਹੱਥ ਆ ਗਏ। ਉਹਨਾਂ ਕਿਹਾ ਕਿ ਦੇਖ ਧੀਏ, ਤੇਰਾ ਇਹੀ ਪੁੱਤਰ ਹੈ। ਉਹਨੇ ਆਪਣੀਆਂ ਬਾਹਾਂ 'ਚ ਪੁੱਤਰ ਨੂੰ ਚੁੱਕਿਆ ਤੇ ਉਹਨੂੰ ਅਹਿਸਾਸ ਵੀ ਨਹੀਂ ਸੀ ਹੋਇਆ ਕਿ ਉਹਦੇ ਹੱਥ ਆ ਗਏ। ਉਹਨਾਂ ਕਿਹਾ, ਜੀ ਇਹੀ ਮੇਰਾ ਪੁੱਤਰ ਹੈ। ਉਹਨੇ ਕਿਹਾ ਕਿ ਇਹੀ ਤੇਰੇ ਹੱਥ ਸਨ? ਉਹਨੇ ਕਿਹਾ, ਹਾਂ, ਇਹੀ ਮੇਰੇ ਹੱਥ ਸਨ। ਉਹਨੂੰ ਖੁਸ਼ੀ 'ਚ ਕੁਝ ਪਤਾ ਨਹੀਂ ਸੀ ਲੱਗ ਰਿਹਾ ਤੇ ਉਹਨਾਂ ਦੋਹਾਂ ਨੇ ਕਿਹਾ ਕਿ ਤੂੰ ਸਾਨੂੰ ਪੁੱਛੇਂਗੀ ਨਹੀਂ ਅਸੀਂ ਕੌਣ ਹਾਂ? ਉਹਨੇ ਕਿਹਾ, ਹਾਂਜੀ ਤੁਸੀਂ ਦੱਸੋ, ਤੁਸੀਂ ਕੌਣ ਹੋ ਜੋ ਮੇਰੀ ਜ਼ਿੰਦਗੀ 'ਚ ਫਰਿਸ਼ਤੇ ਬਣ ਕੇ ਆਏ ਹੋ? ਉਹਨਾਂ ਕਿਹਾ, ਅਸੀਂ ਉਹੀ ਤੇਰੀਆਂ ਦੋ ਰੋਟੀਆਂ ਜੋ ਤੂੰ ਉਸ ਦਿਨ ਸੰਤ ਫਕੀਰ ਜੀ ਨੂੰ ਦਿੱਤੀਆਂ ਸਨ, ਉਹੀ ਤੇਰੇ ਜਿਹੜੇ ਕਰਮ 'ਚ ਖੁਸ਼ੀਆਂ ਬਣ ਕੇ ਆਈਆਂ ਹਨ। ਉਹਨਾਂ ਕਿਹਾ ਕਿ ਇਸ ਤੋਂ ਅੱਗੇ ਇੱਕ ਦਰਿਆ ਤੇ ਪੁਲ ਹੈ, ਉਹ ਪਾਰ ਕਰਕੇ ਜਾਈਂ ਤੇ ਅੱਗੇ ਇੱਕ ਛੋਟਾ ਜਿਹਾ ਨਗਰ ਹੈ, ਉਸ ਨਗਰ ਦੀ ਸਲਾਤਨ ਦੀ ਰਾਣੀ ਹੈ। ਤੂੰ ਜਾ, ਉੱਥੇ ਜਾ ਕੇ ਅਮਨ ਸ਼ਾਂਤੀ ਵਿੱਚ ਰਹਿ, ਸੱਚ ਬੋਲਣ ਤੇ ਝੂਠ ਤੋਂ ਦੂਰ ਰਹਿ ਤੇ ਦਾਨ ਪੁੰਨ ਦਾ ਤੂੰ ਉੱਥੇ ਨਾਅਰਾ ਦੇਵੇਂ, ਉੱਥੇ ਤੇਰੀ ਜੈਕਾਰ ਹੋਵੇਗੀ, ਉੱਥੇ ਤੇਰੀ ਜੈ ਜੈਕਾਰ ਹੋਵੇਗੀ। ਜਿਹੜੀਆਂ ਤੂੰ 2 ਰੋਟੀਆਂ ਦਿੱਤੀਆਂ ਸਨ, ਉਹਦੀ ਬਦੌਲਤ ਤੈਨੂੰ ਰਾਜ ਭਾਗ, ਤੇਰਾ ਪੁੱਤਰ ਤੈਨੂੰ ਨਰੋਈ ਜਿਹੜੀ ਦੇਹ ਹੈ ਉਹ ਮਿਲ ਰਹੀ ਹੈ। ਉੱਥੇ ਜਾ ਕੇ ਤੂੰ ਸਭ ਨੂੰ 2 ਰੋਟੀਆਂ ਦਾ ਪੁੰਨ ਦਾਨ ਦੱਸੀਂ, ਜਿੰਨਾ ਦਾਨ ਕਰੋਗੇ ਓਨਾ ਹੀ ਜ਼ਿੰਦਗੀ ਸੁਖਾਲੀ ਹੋਵੇਗੀ। ਇਹ ਕਹਿ ਕੇ ਉੱਥੋਂ ਚਲੇ ਗਏ ਤੇ ਹੁਣ ਉਹ ਅੱਗੇ ਗਈ। ਉੱਥੇ ਇੱਕ ਛੋਟਾ ਜਿਹਾ ਨਗਰ ਸੀ। ਉਹ ਨਗਰ 'ਚ ਜਦੋਂ ਗਈ ਤੇ ਸਾਰਿਆਂ ਨੇ ਉਸ ਨੂੰ ਆਪਣੀ ਰਾਣੀ ਸਵੀਕਾਰ ਕੀਤਾ ਤੇ ਹੁਣ ਉੱਥੇ ਉਹ ਦਾਨ ਪੁੰਨ ਦਾ ਜਿਹੜਾ ਮਹੱਤਵ ਸੀ ਦੱਸਣ ਲੱਗੀ। ਵੇਖਦਿਆਂ ਹੀ ਵੇਖਦਿਆਂ ਉਹ ਸਾਰੇ ਨਗਰ ਦੇ ਦਿਨ ਬਦਲਣੇ ਸ਼ੁਰੂ ਹੋ ਗਏ। ਸੰਗਤ ਜੀ, ਇਸ ਲਈ ਤਾਂ ਕਿਹਾ ਜਾਂਦਾ ਹੈ ਕਿ ਦਾਨ ਪੁੰਨ ਕਰਨ ਦੇ ਨਾਲ ਜਿਹੜੀ ਜ਼ਿੰਦਗੀ ਹੈ ਉਹ ਬਦਲ ਜਾਂਦੀ ਹੈ। ਸਾਡਾ ਦਾਨ ਪੁੰਨ ਕੀਤਾ ਹੋਇਆ ਸਾਡੇ ਵੀ ਲੇਖੇ ਲੱਗਦਾ ਹੈ। ਸਾਡੇ ਧੀਆਂ ਪੁੱਤਾਂ ਦੇ ਕਰਮਾਂ ਵਿੱਚ ਸੁੱਖ ਲਿਖੇ ਜਾਂਦੇ ਹਨ। ਫਿਰ ਸੰਗਤ ਜੀ, ਅੱਜ ਦੀ ਵੀਡੀਓ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।